ਬਾਦਲ ਸਾਹਿਬ ਨੂੰ ਕਹਿਣ ਲੱਗੇ, ਬਾਦਲ ਸਾਹਿਬ, ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਹੈ, ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ? ਮੈਨੂੰ ਲੱਗਦਾ ਉਦੋਂ ਵੀਪੀ ਸਿੰਘ ਨਾਲ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਸਬੰਧ ਨਹੀਂ ਠੀਕ ਸੀ। ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਅਸੀਂ ਤੁਹਾਨੂੰ ਦਿੰਨੇ ਆ, ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਉਹ ਤੁਹਾਨੂੰ ਪ੍ਰਧਾਨ ਮੰਤਰੀ। ਬਾਦਲ ਸਾਹਿਬ ਕਹਿੰਦੇ ਮੈਂ ਪੰਜਾਬ ਨਹੀਂ ਛੱਡਣਾ ਜੀ। ਨਹੀਂ ਨਹੀਂ, ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ। ਮਸਾਂ ਖਹਿੜਾ ਛੁਡਾ ਕੇ ਬਾਦਲ ਸਾਹਿਬ ਉੱਥੋਂ ਛੁੱਟ ਕੇ ਆਏ। ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ, ਮੈਂ ਨਾਲ ਹੀ ਬੈਠਾ ਸੀ ਦੇ ਸਾਹਮਣੇ। ਦੇਖੋ, ਇਹ ਜਿਹਾ ਸੰਬੰਧ ਸੀ। ਮੈਂ ਇੱਕ ਹੋਰ ਦੇਖਿਆ, ਬਾਦਲ ਸਾਹਿਬ ਜੇਲ੍ਹ ਸੀ, ਚੌਧਰੀ ਸਾਹਿਬ ਮੁੱਖ ਮੰਤਰੀ ਸੀ ਤੇ ਉਹਦੇ ਬਾਅਦ ਵਾਈਸ ਪ੍ਰੈਜ਼ੀਡੈਂਟ ਸੀ, vice prime minister but deputy prime minister ਬਣੇ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸਿੰਘ ਸੁਖਬੀਰ ਮਿਲਣ ਆਇਆ ਹੈ, ਸਾਰੀਆਂ ਮੀਟਿੰਗਾਂ ਬੰਦ ਕਰਕੇ, ਹਾਂ ਸੁਖਬੀਰ, ਕੋਈ ਕੰਮ ਤਾਂ ਨਹੀਂ, ਕੀ ਪ੍ਰੋਬਲਮ ਤਾਂ ਨਹੀਂ।